ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। awaaz ਸੋਸਾਇਟੀ ਨਵਾਂਸ਼ਹਿਰ ਵੱਲੋਂ ਅੱਜ ਲਗਾਤਾਰ 7ਵੇਂ ਸਾਲ ਦੀ ਹਰੀ ਛਬੀਲ 2024 ਦਾ ਸਫਲ ਆਯੋਜਨ ਕੀਤਾ ਗਿਆ। ਵਣ ਵਿਭਾਗ ਦੇ ਸਹਿਯੋਗ ਨਾਲ ਲਗਾਈ ਗਈ ਇਸ ਛਬੀਲ ਵਿੱਚ ਵਾਤਾਵਰਨ ਸੰਭਾਲ ਦੇ ਸੰਦੇਸ਼ ਨਾਲ ਜਾਗਰੂਕ ਲੋਕਾਂ ਨੂੰ ਇਸ ਮੌਕੇ 2500 ਦੇ ਕਰੀਬ ਛਾਂਦਾਰ ਅਤੇ ਫਲਦਾਰ ਬੂਟੇ ਵੰਡੇ ਗਏ। ਸਵੇਰੇ 10 ਵਜੇ ਅਰਦਾਸ ਉਪਰੰਤ ਆਵਾਜ਼ ਸਰਪ੍ਰਸਤ ਸ਼੍ਰੀ ਰਾਮਧਨ ਖੇਪੜ ਜੀ, ਸ਼੍ਰੀ ਨਰੇਸ਼ ਸੂਰੀ ਜੀ ਅਤੇ ਸ਼੍ਰੀ ਓਮ ਪ੍ਰਕਾਸ਼ ਜੀ ਨੇ ਇਸ ਛਬੀਲ ਦਾ ਸ਼ੁਭ ਆਰੰਭ ਕੀਤਾ। ਇਸ ਮੌਕੇ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਨੇ ਵਿਸ਼ੇਸ਼ ਸ਼ਿਰਕਤ ਕੀਤੀ ਅਤੇ ਲੋਕਾਂ ਨੂੰ ਵਾਤਾਵਰਨ ਸੰਭਾਲ ਅਤੇ ਪਾਣੀ ਬਚਾਉਣ ਲਈ ਅਪੀਲ ਕੀਤੀ। ਆਵਾਜ਼ ਦੇ ਇਸ ਉਪਰਾਲੇ ਵਿੱਚ ਐਮਐਲਏ ਨਵਾਂਸ਼ਹਿਰ ਡਾਕਟਰ ਨਛੱਤਰਪਾਲ ਜੀ, ਜ਼ਿਲ੍ਹਾ ਯੋਜਨਾ ਬੋਰਡ ਨਵਾਂਸ਼ਹਿਰ ਦੇ ਚੇਅਰਮੈਨ ਸ਼੍ਰੀ ਸਤਨਾਮ ਸਿੰਘ ਚੇਚੀ ਜੀ, ਵਣ ਵਿਭਾਗ ਤੋਂ ਰੇਂਜ ਆਫੀਸਰ ਸ਼੍ਰੀ ਨਰਿੰਦਰ ਕੁਮਾਰ ਜੀ ਨੇ ਆ ਕੇ ਇਸ ਪ੍ਰੋਗਰਾਮ ਵਿੱਚ ਹਿੱਸੇਦਾਰੀ ਪਾਈ। ਆਵਾਜ਼ ਵੱਲੋਂ ਵਾਤਾਵਰਨ ਸੰਭਾਲ ਦੇ ਲਈ ਨਵਾਂਸ਼ਹਿਰ ਵਿਖੇ ਕੰਮ ਕਰ ਰਹੀਆਂ ਪ੍ਰਮੁੱਖ ਸੰਸਥਾਵਾਂ ਹਰਿਆਵਲ ਪੰਜਾਬ ਅਤੇ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ ਉਹਨਾਂ ਨੇ ਨਵਾਂਸ਼ਹਿਰ ਲਈ ਕੀਤੇ ਕਾਰਜਾਂ ਲਈ ਵਿਸ਼ੇਸ਼ ਸਨਮਾਨ ਕੀਤਾ ਗਿਆ। ਆਵਾਜ਼ ਦੇ ਇਸ ਉਪਰਾਲੇ ਵਿੱਚ ਬਹੁਤ ਸਾਰੇ ਨਾਮੀ ਸ਼ਖਸੀਅਤਾਂ ਨੇ ਸਹਿਯੋਗ ਦਿੱਤਾ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ, ਅੱਜ ਇੱਥੇ ਡਿਸਟ੍ਰਿਕਟ ਐਸਬੀਐਸ ਨਗਰ ਦੇ ਵਿੱਚ ਜਿਹੜੀ ਆਵਾਜ਼ ਵੈਲਫੇਅਰ ਸੁਸਾਇਟੀ ਹੈਗੀ ਹੈ, ਇਹਦੇ ਵੱਲੋਂ ਬੜਾ ਹੀ ਚੰਗਾ ਉਪਰਾਲਾ ਕੀਤਾ ਗਿਆ। ਇਹਦੇ ਵੱਲੋਂ ਲੋਕਾਂ ਨੂੰ ਜਿਹੜਾ ਫ੍ਰੀ 2500 ਬੂਟੇ ਅੱਜ ਵੰਡੇ ਜਾ ਰਹੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਵੀ ਇੱਕ ਹਫ਼ਤਾ ਪਹਿਲਾਂ ਜਿਹੜਾ 300 ਬੂਟੇ ਸਾਰੇ ਥਾਣਿਆਂ ਦੇ ਵਿੱਚ ਤੇ ਡਿਸਟ੍ਰਿਕਟ ਪੁਲਿਸ ਆਫਿਸ ਦੇ ਵਿੱਚ ਵੀ ਅਸੀਂ ਲਗਾਏ ਸੀਗੇ। ਤਾਂ ਇਹ ਸਾਡੇ ਵਾਤਾਵਰਨ ਨੂੰ ਠੀਕ ਰੱਖਣ ਲਈ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ। ਤੇ ਮੈਨੂੰ ਪਤਾ ਲੱਗਿਆ ਸੀ ਕਿ ਪਿਛਲੇ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਜਿਹੜੇ ਪਲਾਂਟ ਡਿਸਟਰੀਬਿਊਟ ਕਰਦੇ ਆ ਰਹੇ ਨੇ, ਤੇ ਮੈਂ ਪਬਲਿਕ ਨੂੰ ਵੀ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਸੇ-ਪਾਸੇ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈਗੀ ਹੈ, ਤਾਂ ਉਹ ਚਾਹੇ ਆਪਣੇ ਤੌਰ ਤੇ, ਚਾਹੇ ਜੋ ਇਹਨਾਂ ਵੱਲੋਂ ਪਲਾਂਟ ਡਿਸਟਰੀਬਿਊਟ ਕੀਤੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦੀ ਪਲਾਂਟੇਸ਼ਨ ਜ਼ਰੂਰ ਕਰਨ, ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਠੀਕ ਰੱਖ ਸਕੀਏ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ PB32 ਦੇ ਸਾਰੇ ਦਰਸ਼ਕਾਂ ਨੂੰ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦੇ ਨਾਲ ਮੈਂ ਕਹਾਂਗਾ ਵੀ ਜਿੰਨੇ ਬੂਟੇ ਤੁਸੀਂ ਲਾ ਸਕਦੇ ਹੋ ਲਗਾਓ। ਤੇ PB32 ਦੇ ਦਰਸ਼ਕਾਂ ਨੇ ਜਿਹੜਾ ਮਤਲਬ ਜਿਹੜੀ ਥੋੜ੍ਹੀ ਜਿਹੀ ਤੁਹਾਡੀ ਇੱਕ ਵੀਡੀਓ ਗਿਆ ਸੀ, ਉਹਦੇ ਨਾਲ ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ। ਬਹੁਤ ਸਾਰੇ ਲੋਕ ਆਏ ਨੇ, ਇੱਕ ਇੱਕ ਦੋ ਦੋ ਬੂਟੇ ਕਰਕੇ ਲੈ ਕੇ ਗਏ ਨੇ। ਹਰੀ ਛਬੀਲ ਜਿਵੇਂ ਕਿ ਸਾਡਾ ਇੱਕ ਸਾਲ ਦਾ ਸਿਗਨੇਚਰ ਇਵੈਂਟ ਹੈ, ਹਰ ਸਾਲ ਅਸੀਂ ਬਰਸਾਤ ਦੇ ਮਹੀਨੇ 'ਚ ਕਰਦੇ ਹਾਂ। ਲਗਭਗ 7ਵੀਂ ਲਗਾਤਾਰ ਹਰੀ ਛਬੀਲ ਹੈ ਸਾਡੀ, ਤੇ ਇਸ ਦੌਰਾਨ ਅਸੀਂ ਲਗਭਗ ਹਰ ਸਾਲ ਹੀ 100, 1000, 2000 ਬੂਟਾ ਵੰਡਦੇ ਹਾਂ। ਇਸ ਵਾਰ 2500 ਤੋਂ ਪਲੱਸ ਬੂਟਾ ਅਸੀਂ ਲਿਆਂਦਾ ਸੀ ਔਰ ਤੁਸੀਂ ਦੇਖ ਰਹੇ ਹੋ ਲਗਭਗ ਸਾਰੇ ਬੂਟੇ ਸਾਡੇ ਜਿਹੜੇ ਹੈ 1.5 ਘੰਟੇ 'ਚ ਹੀ ਲੋਕ ਲੈ ਗਏ। ਅਸੀਂ ਹਰੇਕ ਨੂੰ ਇੱਕ ਇੱਕ ਦੋ ਦੋ ਕਰਕੇ ਹੀ ਬੂਟੇ ਦਿੱਤੇ, ਤਾਂ ਇਹਦਾ ਮਤਲਬ 1000 ਪਲੱਸ ਲੋਕ ਜਿਹੜੇ ਆ ਉਹ ਹਜੇ ਤੱਕ ਸਾਡੀ ਛਬੀਲ ਤੇ ਆਏ ਨੇ ਔਰ ਉਹਨਾਂ ਨੇ ਬੜਾ ਉਤਸ਼ਾਹ ਦਿਖਾਇਆ। ਲੋਕਾਂ ਦੇ ਵਿੱਚ ਵਾਤਾਵਰਣ ਨੂੰ ਲੈ ਕੇ ਕਾਫੀ ਜਾਗਰੂਕਤਾ ਆਈ ਹੈ ਤੇ ਇਹ ਹੋਰ ਆਉਣੀ ਚਾਹੀਦੀ ਹੈ ਔਰ ਐਵੇਂ ਹੀ ਪਾਣੀ ਬਚਤਾਂ ਨੂੰ ਲੈ ਕੇ ਵੀ ਆਉਣੀ ਚਾਹੀਦੀ। ਨਵਾਂਸ਼ਹਿਰ ਦੇ ਵਿੱਚ ਜਿੰਨੇ ਵੀ ਵਸਨੀਕ ਨੇ, ਉਹਨਾਂ ਨੂੰ ਪਤਾ ਹੈ ਵੀ ਸਬਮਰਸੀਬਲ ਦੇ ਬੋਰ ਜਿਹੜੇ ਨੇ ਉਹ ਹਰੇਕ ਨੂੰ ਮੋਟਰਾਂ ਜਿਹੜੀਆਂ ਆ ਉਹ ਡੂੰਘੀਆਂ ਹੋ ਗਈਆਂ ਨੇ, ਪਾਣੀ ਥੱਲੇ ਚਲੇ ਗਿਆ। ਅਗਰ ਅਸੀਂ ਇਹਨੂੰ ਨਹੀਂ ਬਚਾਇਆ ਤਾਂ ਇਹ ਸੱਚੀ ਮੁੱਕ ਜਾਣਾ। ਜਿਵੇਂ ਕਿ ਪਹਿਲਾਂ ਜਦੋਂ ਵਿਗਿਆਨੀ ਕਹਿਣ ਲੱਗ ਪਏ ਸੀ ਵੀ ਪਾਣੀ ਮੁੱਕ ਜਾਣਾ, ਉਦੋਂ ਲੋਕਾਂ ਨੂੰ ਸ਼ਾਇਦ ਇਹ ਹਵਾ 'ਚ ਲੱਗ ਰਿਹਾ ਸੀ, ਖਦਸ਼ਾ ਹੀ ਲੱਗ ਰਿਹਾ ਸੀ। ਬਟ ਹੁਣ ਅਗਰ ਤੁਸੀਂ ਨਵਾਂਸ਼ਹਿਰ ਦੇ ਆਮ ਕਰਕੇ ਜਿਨ੍ਹਾਂ ਨੇ ਸਮਰਸੀਬਲ ਘਰਾਂ 'ਚ ਲਾਏ ਹੋਏ ਨੇ, ਹਰੇਕ ਨੂੰ ਪਤਾ ਕਿ ਉਹ ਪਾਣੀ ਸੱਚੀ ਥੱਲੇ ਜਾ ਰਿਹਾ ਔਰ ਇਹ ਸੱਚੀ ਹੀ ਮੁੱਕ ਜਾਣਾ। 2-200 ਫੁੱਟ ਤੇ ਪਾਣੀ ਪੁੱਜ ਗਿਆ ਤੇ ਤੁਸੀਂ ਕਿੱਥੇ ਜਾਓਗੇ? ਸੋ ਵੱਧ ਤੋਂ ਵੱਧ ਵਾਟਰ ਰੀਚਾਰਜ, ਪਾਣੀ ਨੂੰ ਬਚਾਓ ਔਰ ਨਾਲ ਦੀ ਨਾਲ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਜੇ ਰੁੱਖ ਲੱਗੇ ਹੋਣਗੇ ਤਾਂ ਉਹ ਆਟੋ ਰੀਚਾਰਜ ਦਾ ਕੰਮ ਕਰਦੇ ਨੇ। ਰੁੱਖ ਦੇ ਬਹੁਤ ਫਾਇਦੇ ਨੇ, ਤੁਹਾਨੂੰ ਪਤਾ ਹੈ ਕਿੰਨਾ ਪ੍ਰਦੂਸ਼ਣ ਹੋ ਚੁੱਕਿਆ। ਸੋ ਸਾਡੀ ਤਾਂ ਇਹੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਸ ਗੱਲ ਨੂੰ ਫੈਲਾਓ। ਔਰ ਮੈਂ ਵਿਸ਼ੇਸ਼ ਧੰਨਵਾਦ ਅੱਜ ਦੇਣਾ ਚਾਹੁੰਦਾ, ਦੇਖੋ ਸਾਡੇ ਕੋਲ MLA ਸਾਹਿਬ ਆਏ ਨੇ, ਸਵੇਰੇ SSP ਸਾਹਿਬ ਆਏ ਸੀਗੇ, ਔਰ ਵਣ ਵਿਭਾਗ ਨੂੰ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵਿਚਾਰੇ ਨੇ ਸਾਨੂੰ ਹਰ ਸਾਲ ਹੀ ਬਹੁਤ ਸਪੋਰਟ ਕੀਤਾ। ਜਦੋਂ ਵੀ ਅਸੀਂ ਵਣ ਵਿਭਾਗ ਨੂੰ ਜਦੋਂ ਵੀ ਅਪਰੋਚ ਕੀਤੀ ਹੈ, DFO ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਨੇ ਸਾਨੂੰ ਜਿੰਨੇ ਵੀ DFO ਆਏ ਨੇ, ਜਿਵੇਂ ਹੁਣ ਹਰਭਜਨ ਸਰ ਨੇ, ਉਹਨਾਂ ਨੇ ਸਾਨੂੰ ਬਹੁਤ ਉਤਸ਼ਾਹ ਦਿੱਤਾ ਔਰ ਚੰਗੇ ਕੰਮ ਲਈ ਮੋਟੀਵੇਟ ਕੀਤਾ। ਤੇ ਸਾਡੇ ਕੋਲ ਹੁਣੇ ਹੀ ਵਣ ਵਿਭਾਗ ਤੋਂ ਨਰਿੰਦਰ ਜੀ ਆਏ ਸੀ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਤੋਂ ਇਲਾਵਾ ਜਿੰਨੇ ਵੀ ਲੋਕ ਸਾਡੇ ਨਾਲ ਆਏ ਨੇ, ਜਿੰਨੀਆਂ ਸੰਸਥਾਵਾਂ ਆਈਆਂ ਨੇ, ਉਹਨਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਤੇ ਅੱਜ ਦੀ ਮੁਹਿੰਮ ਸਾਡੀ ਬਹੁਤ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਾਮਯਾਬ ਰਹੀ।
ਕਾਮਯਾਬ ਰਹੀ ਹੈ ਜੀ। ਇਹ ਕੱਲ ਤੁਸੀਂ ਕਿਹਾ ਸੀ ਜੇ ਕਿਸੇ ਨੇ ਬਲਕ ਦੇ ਵਿੱਚ ਬੂਟੇ ਲੈਣੇ ਹੋਣ ਤਾਂ ਥੱਲੇ ਕਮੈਂਟ ਬਹੁਤ ਆਏ ਸੀ, ਕੋਈ ਨੰਬਰ ਇਸ਼ੂ ਕਰ ਦਿਓ ਜੀ ਤਾਂ ਜੋ ਜੇ ਕਿਸੇ ਨੂੰ ਲੋੜ ਹੋਵੇ ਤਾਂ ਤੁਹਾਡੇ ਨਾਲ ਸਿੱਧਾ ਸੰਪਰਕ ਕਰ ਸਕੇ ਜੀ।
ਭਾਜੀ ਹੁਣ ਬੂਟੇ ਜਿਹੜੇ ਨੇ, ਮੈਨੂੰ ਲੱਗਦਾ ਬਲਕ ਵਾਲੇ ਦੇਣ ਵਾਲੇ ਤਾਂ ਸਾਡੇ ਸਾਰੇ ਲਗਭਗ ਚਲੇ ਗਏ ਨੇ ਅੱਜ, ਤੁਸੀਂ ਦੇਖ ਹੀ ਰਹੇ ਹੋ। ਬਟ ਹਾਂ, ਅਗਰ ਕਿਸੇ ਨੂੰ ਫਿਰ ਵੀ ਚਾਹੀਦਾ ਹੋਏਗਾ, 9501970003 ਆਵਾਜ਼ ਦਾ ਨੰਬਰ ਹੈ। ਅਸੀਂ ਆਪਣੀ ਵੱਲ ਤੋਂ ਕੋਸ਼ਿਸ਼ ਕਰਾਂਗੇ, ਅਗਰ ਅਗਲਾ ਸਾਨੂੰ ਕੁਝ ਪਟੋਏ ਵਗੈਰਾ ਦਿਖਾਉਂਦਾ ਤਾਂ ਅਸੀਂ ਆਪਣੀ ਵੱਲ ਤੋਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕੁਛ ਨਾ ਕੁਛ ਬੂਟੇ ਜਿਹੜੇ ਹੈ ਉਹ ਪ੍ਰੋਵਾਈਡ ਕਰ ਸਕੀਏ, ਕੁਛ ਹਿੱਸਾ ਪਾ ਸਕੀਏ। ਧੰਨਵਾਦ।
ਅੱਜ ਸਾਡੇ ਸ਼ਹਿਰ ਦੇ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਰੇਸ਼ ਕੁਮਾਰ ਸੂਰੀ ਸਾਹਿਬ ਔਰ ਬਰਿੰਦਰ ਬਜਾੜ ਜੀ, ਜਿਹੜੇ ਹਰੇਕ ਸਾਲ ਇਸ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੇ ਹਰੀ ਛਬੀਲ ਲਾਉਂਦੇ ਆ, ਇਹਨਾਂ ਦਾ ਮਕਸਦ ਇਹ ਹੈ ਕਿ ਜੋ ਅੱਜ ਪੰਜਾਬ ਦੇਸ਼ ਦਾ ਵਾਤਾਵਰਨ ਖਰਾਬ ਹੋ ਰਿਹਾ, ਇਹ ਲਗਾਤਾਰ ਹਰੇਕ ਸਾਲ ਵੱਡੀ ਗਿਣਤੀ ਦੇ ਅੰਦਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੂਟਿਆਂ ਦੀ ਵੰਡ ਕਰਦੇ ਆ, ਸੰਗਤਾਂ ਨੂੰ ਅਵੇਅਰ ਕਰਦੇ ਆ ਔਰ ਬੂਟੇ ਲਾਉਣ ਲਈ ਉਹਨਾਂ ਦੀ ਸਾਂਭ ਸੰਭਾਲ ਲਈ ਜਿਹੜੇ ਲੋਕਾਂ ਨੂੰ ਅਵੇਅਰ ਕਰਦੇ ਆ। ਇਹ ਬਹੁਤ ਵੱਡਾ ਉਪਰਾਲਾ ਜਿਹਦੇ ਨਾਲ ਸਾਡਾ ਵਾਤਾਵਰਨ, ਗੁਰੂ ਸਾਹਿਬਾਨ ਦਾ ਸੁਪਨਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਇਹ ਪੂਰਾ ਕਰਨ ਦੇ ਲਈ ਇਹ ਸਮੁੱਚੀ ਇਹਨਾਂ ਦੀ ਜਿਹੜੀ ਆਵਾਜ਼ ਟੀਮ ਹੈ ਇਹ ਲੱਗੀ ਹੋਆ। ਮੈਂ ਇਹਨਾਂ ਨੂੰ ਇਸ ਮੌਕੇ 'ਤੇ ਵਧਾਈ ਦਿੰਦਾ ਔਰ ਇਹਨਾਂ ਨੂੰ ਬੇਨਤੀ ਵੀ ਕਰਦਾ, ਇਹ ਜਿਹੜਾ ਉਪਰਾਲਾ ਆ ਜਿੱਦਾਂ ਇਹ ਹੁਣ ਕਰ ਰਹੇ ਆ, ਇੱਦਾਂ ਹੀ ਹੋਰ ਵੀ ਲੋਕਾਂ ਨੂੰ ਅਸੀਂ ਰਲ ਮਿਲ ਕੇ ਪ੍ਰੇਰ ਕੇ ਅੱਗੇ ਪ੍ਰੇਰੀਏ ਤਾਂ ਜੋ ਪੰਜਾਬ ਦਾ ਜਿਹੜਾ ਵਾਤਾਵਰਨ ਨੂੰ ਠੀਕ ਕਰ ਸਕੀਏ, ਲੋਕ ਚੰਗੀ ਤਰ੍ਹਾਂ ਰਹਿ ਸਕਣ ਔਰ ਚੰਗੀ ਸਾਹ ਲੈ ਸਕਣ, ਚੰਗੀ ਐਜੂਕੇਸ਼ਨ ਲੈ ਸਕਣ। ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਅੱਜ ਜੀ ਜਿਹੜੀ ਤੁਸੀਂ ਛਬੀਲ ਦੇਖ ਰਹੇ ਹੋ, ਹਰੀ ਛਬੀਲ, ਇਹ ਬਹੁਤ ਅੱਛਾ ਇਵੈਂਟ ਹੈ ਜਿਹੜਾ ਆਵਾਜ਼ ਸੋਸਾਇਟੀ ਵੱਲੋਂ ਕੀਤਾ ਜਾਂਦਾ ਹੈ ਹਰ ਸਾਲ।
ਤੇ ਇਹ ਜਿਹੜੇ ਇਵੈਂਟ ਕਰਦੇ ਨੇ, ਬਹੁਤ ਅੱਛੇ। ਸਾਡੇ ਜਿਹੜੇ ਗੁਰੂਆਂ ਪੀਰਾਂ ਨੇ ਜਿਹੜੀ ਇਹ ਪਰੰਪਰਾ ਚਲਾਈ ਸੀ ਇਹ ਛਬੀਲਾਂ ਦੀ, ਬਹੁਤ ਅੱਛੀ ਹੈ ਔਰ ਉਹਨੂੰ ਇਹ ਨਿਭਾ ਰਹੇ ਨੇ। ਤੇ ਮੈਂ ਨਰੇਸ਼ ਜੀ ਨੂੰ ਔਰ ਵਰਿੰਦਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਹਲਕੇ ਦੇ ਇੱਥੇ ਐਮਐਲਏ ਸਾਹਿਬ ਵੀ ਆਏ ਹੋਏ ਨੇ, ਮੈਂ ਉਹਨਾਂ ਨੂੰ ਵੀ ਬਹੁਤ ਵਧਾਈ ਔਰ ਸਾਰੇ ਜਣੇ ਦਾ ਸ਼ੁਕਰਾਨਾ ਜਿਹੜੇ ਇੱਥੇ ਪਹੁੰਚੇ ਨੇ। ਔਰ ਸਾਰੇ ਜਣੇ ਅਸੀਂ ਮਿਲ ਕੇ ਜਿਹੜਾ ਹਰਿਆਵਲ ਦੀ ਇਹ ਜਿਹੜੀ ਮੁਹਿੰਮ ਚੱਲਦੀ ਪਈ ਹੈ ਹਰੀ ਛਬੀਲ ਦੀ, ਅਸੀਂ ਇਹਨੂੰ ਅੱਗੇ ਵਧਾਈਏ ਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸੈਲੀਬ੍ਰੇਟ ਕਰੀਏ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਅੱਛਾ ਹੋ ਸਕੇ, ਸਾਡੀ ਜਿਹੜੀ ਪ੍ਰਕਿਰਤੀ ਹੈ ਸਾਡੇ ਸਮਾਨ ਹੋ ਸਕੇ ਔਰ ਸਾਨੂੰ ਅੱਛੀ ਹਵਾ ਔਰ ਸਭ ਕੁਝ ਮਿਲ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੇ ਆਪਣੇ ਇਲਾਕਾ ਨਿਵਾਸੀਆਂ ਵੱਲੋਂ ਆਵਾਜ਼ ਸੇਵਾ ਸੰਸਥਾ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ। ਇਹਨਾਂ ਦਾ ਇਹ ਬਹੁਤ ਵੱਡਾ ਉਪਰਾਲਾ ਆ। ਇਹ ਅੱਜ 8ਵੀਂ ਗ੍ਰੀਨ ਛਬੀਲ ਜਿਹੜੀ ਆ, ਅੱਜ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਇਹ ਲਾ ਰਹੇ ਆ। ਜਿੱਥੇ ਮੈਂ ਸਮਝਦਾ ਆਵਾਜ਼ ਸੇਵਾ ਸੰਸਥਾ ਸਮਾਜਿਕ ਕੰਮਾਂ ਦੇ ਵਿੱਚ ਵਡਮੁੱਲਾ ਯੋਗਦਾਨ ਪਾ ਰਹੀ ਹੈ ਸਮਾਜ ਦੇ ਅੰਦਰ, ਉੱਥੇ ਹੀ ਅੱਜ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਇਹ ਵੱਡਾ ਉਪਰਾਲਾ ਆ। ਸੋ ਮੈਂ ਆਪਣੇ ਇਲਾਕੇ ਨਿਵਾਸੀਆਂ ਵੱਲੋਂ ਗੁਰੂ ਮਹਾਰਾਜ ਅੱਗੇ ਇਸ ਟੀਮ ਲਈ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣ ਔਰ ਇਸੇ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਰਹਿਣ, ਕਿਉਂਕਿ ਆਪਣਾ ਜੇ ਵਾਤਾਵਰਨ ਸ਼ੁੱਧ ਹੋਊਗਾ, ਆਪਾਂ ਦੇਖਿਆ ਸੀ ਕਰੋਨਾ ਕਾਲ ਦੇ ਵਿੱਚ ਕਿ ਕਿਸ ਤਰ੍ਹਾਂ ਆਕਸੀਜਨ ਨਹੀਂ ਮਿਲ ਰਹੀ ਸੀ, ਅਤੇ ਜੇ ਇਹ ਬੂਟੇ ਹੋਣਗੇ ਤਾਂ ਮੈਨੂੰ ਲੱਗਦਾ ਜਿਹੜੀ ਦੂਜੀ ਆਕਸੀਜਨ ਉਹਦੀ ਘੱਟ ਜ਼ਰੂਰਤ ਪਊਗੀ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਆਵਾਜ਼ ਸੇਵਾ ਸੰਸਥਾ ਦਾ, ਵਰਿੰਦਰ ਬਜਾਜ ਜੀ ਦਾ, ਨਰੇਸ਼ ਸੂਰੀ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਰੇਂਜ ਅਫਸਰ ਨਵਾਂਸ਼ਹਿਰ ਆ ਮੈਂ। ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਆ, ਇਹ ਜੀ ਸੰਸਥਾ ਆ ਤੇ ਇਹਨਾਂ ਵੱਲੋਂ ਸਾਨੂੰ ਆਪਣੇ ਲੈਟਰ ਪੈਡ 'ਤੇ ਪਲਾਂਟਸ ਦੀ ਮੰਗ ਕੀਤੀ ਗਈ ਸੀਗੀ। ਸਾਡੇ ਵੱਲੋਂ ਇਹਨਾਂ ਨੂੰ ਪਲਾਂਟਸ ਦਿੱਤੇ ਗਏ ਆ ਤੇ ਹੁਣ ਤੱਕ ਸਾਡੇ ਵਿਭਾਗ ਵੱਲ ਤੋਂ ਲਗਭਗ 1 ਲੱਖ ਤੋਂ ਦੇ ਕਰੀਬ ਇਸ ਰੇਂਜ ਦੇ ਵਿੱਚ ਨਵਾਂਸ਼ਹਿਰ ਰੇਂਜ 'ਚ ਬੂਟਿਆਂ ਦੀ ਸਪਲਾਈ ਕੀਤੀ ਜਾ ਚੁੱਕੀ ਆ, ਫ੍ਰੀ ਸਪਲਾਈ।
ਜੀ।
ਤੇ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਦੇਖਣ ਵਿੱਚ ਇਹ ਆਇਆ ਵੀ ਲੋਕਾਂ ਵਿੱਚ ਕਾਫੀ ਉਤਸ਼ਾਹ ਹੈਗਾ ਆ ਔਰ ਲੋਕ ਕਾਫੀ ਇਸ ਚੀਜ਼ ਨੂੰ ਚੰਗਾ ਸਮਝ ਰਹੇ ਬੂਟੇ ਲਾਣੇ। ਉਹ ਐਤਕੀ ਗਰਮੀ ਬਹੁਤ ਪਈ ਹੈ ਨਾ, ਗਰਮੀ ਪੈਣ ਦੇ ਕਾਰਨ ਤੇ ਲੋਕ ਬੂਟੇ ਲਾਉਣ ਨੂੰ ਚੰਗੇ ਯਾਨੀ ਲੱਗੇ ਹੋਏ ਆ।
ਹਾਂਜੀ ਹਾਂਜੀ।
ਤੇ ਬਾਕੀ ਜੇਕਰ ਹੋਰ ਬੂਟਿਆਂ ਲੋੜ ਪਈ, ਸਾਡੇ ਵਿਭਾਗ ਵੱਲੋਂ ਬੂਟੇ ਹੋਰ ਵੀ ਦਿੱਤੇ ਜਾਣਗੇ। ਸਾਡੀਆਂ 4 ਰੇਂਜਾਂ ਆ, 4 ਰੇਂਜਾਂ ਦੇ ਵਿੱਚ ਲਗਭਗ 4 ਲੱਖ ਦੇ ਕਰੀਬ ਬੂਟਾ ਸਪਲਾਈ ਹੋ ਚੁੱਕਾ ਆ।
ਕੋਈ ਕੰਟੈਕਟ ਨੰਬਰ ਜੇ ਕਿਸੇ ਨੇ ਬਲਕ ਦੇ ਵਿੱਚ ਬੂਟੇ ਲੈਣੇ ਹੋਣ ਤਾਂ ਕੋਈ ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ 9871875417 ਮੇਰਾ ਨੰਬਰ ਆ ਇਹ, ਤੇ ਆ ਕੇ ਮਿਲ ਸਕਦੇ ਮੈਨੂੰ।
ਜੀ।
ਦਾਣਾ ਮੰਡੀ ਦਫ਼ਤਰ ਸਾਡਾ, ਆ ਕੇ ਮਿਲ ਸਕਦੇ ਸਾਨੂੰ ਉੱਥੇ। ਆਪਣਾ ਲੈਟਰ ਪੈਡ ਕੋਈ ਵੀ ਪ੍ਰੂਫ ਲੈ ਕੇ ਆਉਣ ਤੇ ਉਹਨਾਂ ਨੂੰ ਬੂਟੇ ਦੇਵਾਂਗੇ ਅਸੀਂ।
ਠੀਕ ਹੈ ਜੀ,
ਹੋਰ ਜੇ ਜਿੰਨੇ ਵੀ ਜੋਗੇ ਹੈਗੇ ਤੁਹਾਡੇ ਨਾਲ ਖੜ੍ਹੇ ਆ।
ਧੰਨਵਾਦ।